ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਚੰਡੀਗੜ੍ਹ ਦੇ ਵਿੱਚ ਉਸ ਸਮੇਂ ਅਫੜਾ ਤਫੜੀ ਮਚ ਜਾਂਦੀ ਆ ਜਦੋਂ ਇੱਕ 8 ਤੋਂ 10 ਫੁੱਟ ਲੰਬਾ ਜਿਹੜਾ ਅਜਗਰ ਉਹ ਦੇਖਿਆ ਜਾਂਦਾ। ਦੱਸ ਦਈਏ ਕਿ ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਚੰਡੀਗੜ੍ਹ ਦੇ ਸੁਖਨਾ ਲੇਕ ਦੀ ਆ, ਜਿੱਥੇ ਸੁਖਨਾ ਲੇਕ ਕਲੱਬ ਦੇ ਵਿੱਚ ਜਿਹੜਾ ਇਹ 8 ਤੋਂ 10 ਫੁੱਟ ਲੰਬਾ ਜਿਹੜਾ ਅਜਗਰ ਦੇਖਿਆ ਜਾਂਦਾ। ਦੱਸ ਦਈਏ ਕਿ ਜਦੋਂ ਸਵੇਰ ਦੇ ਮੌਕੇ ਕੁਝ ਖਿਡਾਰੀ ਜਿਹੜੇ ਨੇ ਉਹ ਪ੍ਰੈਕਟਿਸ ਦੇ ਲਈ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਸ ਅਜਗਰ ਨੂੰ ਦੇਖਿਆ ਜਾਂਦਾ, ਤਾਂ ਉਹਨਾਂ ਦੇ ਵੱਲੋਂ ਤੁਰੰਤ ਪ੍ਰਸ਼ਾਸਨ ਨੂੰ ਜਿਹੜਾ ਉਹ ਸੂਚਿਤ ਕੀਤਾ ਜਾਂਦਾ, ਜਿਸ ਤੋਂ ਬਾਅਦ ਪ੍ਰਸ਼ਾਸਨ ਅਤੇ ਵਣ ਵਿਭਾਗ ਦੀ ਚੌਕਸੀ ਦੇ ਨਾਲ ਜਿਹੜਾ ਇਸ ਅਜਗਰ ਨੂੰ ਜਿਹੜਾ ਉਹ ਕਾਬੂ ਕੀਤਾ ਜਾਂਦਾ। ਦੱਸ ਦਈਏ ਕਿ ਜੇਕਰ ਇਸ ਅਜਗਰ ਦੇ ਉੱਤੇ ਕਿਸੇ ਦਾ ਧਿਆਨ ਨਾ ਜਾਂਦਾ ਤਾਂ ਇੱਥੇ ਕੋਈ ਵੀ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਕਾਫੀ ਜ਼ਿਆਦਾ ਚਹਿਲ ਪਹਿਲ ਆ ਜਿਹੜੀ ਉਹ ਇਸ ਜਗ੍ਹਾ ਤੇ ਰਹਿੰਦੀ ਆ। ਦੱਸ ਦਈਏ ਕਿ ਇਹ ਰੋਇੰਗ ਸੈਂਟਰ ਦਾ ਏਰੀਆ ਜਿੱਥੇ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਇਸ ਵੀਡੀਓ ਨੂੰ ਹੁਣ ਦੇਖਿਆ ਜਾ ਰਿਹਾ, ਕਿਉਂਕਿ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜਿਹੜੇ ਨੇ ਉਹ ਇੱਥੇ ਘੁੰਮਣ ਆਉਂਦੇ ਨੇ। ਜ਼ਿਆਦਾਤਰ ਜੇ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜੇ ਘੁੰਮਣ ਫਿਰਨ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਨੂੰ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਪਹਿਲ ਦਿੱਤੀ ਜਾਂਦੀ ਹੈ। ਤਾਂ ਇਹ ਸੁਖਨਾ ਲੇਕ ਕਲੱਬ ਦੀ ਜਿਹੜੀ ਵੀਡੀਓ ਦੱਸੀ ਜਾ ਰਹੀ ਆ, ਜਿੱਥੇ ਕੁਝ ਖਿਡਾਰੀ ਜਿਹੜੇ ਨੇ ਉਹ ਸਵੇਰ ਸਮੇਂ ਪ੍ਰੈਕਟਿਸ ਕਰਨ ਆਉਂਦੇ ਆ, ਜਿਨ੍ਹਾਂ ਦੇ ਵੱਲੋਂ ਇਸ ਅਜਗਰ ਨੂੰ ਦੇਖਿਆ ਜਾਂਦਾ। ਦੱਸ ਦਈਏ ਕਿ ਰੋਇੰਗ ਸੈਂਟਰ ਦੇ ਵਿੱਚ ਇਸ ਨੂੰ ਦੇਖਿਆ ਗਿਆ ਸੀ ਤਾਂ ਇਹ ਇੱਕ ਦਰਖਤ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਇਸ ਦੀ ਲੰਬਾਈ ਦੇਖ ਕੇ ਹੈਰਾਨ ਹੋਵੋਗੇ ਕਿ 8 ਤੋਂ 10 ਫੁੱਟ ਇਸ ਦੀ ਲੰਬਾਈ ਆ ਜਿਹੜੀ ਦੱਸੀ ਜਾ ਰਹੀ ਆ, ਤਾਂ ਕੋਈ ਵੀ ਜਿਹੜਾ ਜਾਨੀ ਨੁਕਸਾਨ ਕਰ ਸਕਦਾ ਸੀਗਾ, ਕਿਸੇ ਵਿਅਕਤੀ ਨੂੰ ਜਾਂ ਕਿਸੇ ਜਾਨਵਰ ਨੂੰ ਜਿਹੜਾ ਇਸ ਦੇ ਵੱਲੋਂ ਨੁਕਸਾਨ ਪਹੁੰਚਾਇਆ ਜਾ ਸਕਦਾ ਸੀ। ਤਾਂ ਦੱਸ ਦਈਏ ਕਿ ਹੁਣ ਵਣ ਵਿਭਾਗ ਨੂੰ ਜਦੋਂ ਇਸ ਦੀ ਸੂਚਨਾ ਮਿਲਦੀ ਹੈ ਤਾਂ ਉਹਨਾਂ ਦੇ ਵੱਲੋਂ ਤੁਰੰਤ ਆ ਕੇ ਜਿਹੜਾ ਇਸ ਨੂੰ ਰੈਸਕਿਊ ਕੀਤਾ ਜਾਂਦਾ। ਇਸ ਤੋਂ ਬਾਅਦ ਇਸ ਨੂੰ ਜੰਗਲਾਂ ਦੇ ਵਿੱਚ ਜਿਹੜਾ ਛੱਡਿਆ ਜਾਵੇਗਾ। ਦੱਸ ਦਈਏ ਕਿ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ ਜਿਹੜਾ ਅਕਸਰ ਆ ਜਿਹੜੇ ਇਦਾਂ ਦੇ ਜੀਵ ਹੁੰਦੇ ਨੇ ਉਹ ਹਮੇਸ਼ਾ ਨਦੀਆਂ ਤੋਂ ਬਾਹਰ ਨਿਕਲ ਕੇ ਤੱਟਾਂ ਦੇ ਉੱਤੇ ਆ ਜਾਂਦੇ ਨੇ, ਤਾਂ ਕਿਨਾਰਿਆਂ ਦੇ ਉੱਤੇ ਜਿਹੜੇ ਜੀਵ ਨੇ ਉਹ ਘੁੰਮਦੇ ਦਿਖਾਈ ਦਿੰਦੇ ਨੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਇਹ ਵੱਡੀ ਖਬਰ ਹੈ ਕਿ ਜਿੱਥੇ ਲੋਕ ਘੁੰਮਣ ਫਿਰਨ ਨੂੰ ਤਰਜੀਹ ਦਿੰਦੇ ਆ, ਜਿਸ ਲੇਕ ਦੀ ਜਿਹੜੀ ਹੈ ਵਿਦੇਸ਼ਾਂ ਤੱਕ ਦੀ ਗੱਲ ਹੁੰਦੀ ਹੈ, ਵਿਦੇਸ਼ਾਂ ਤੋਂ ਲੋਕ ਜਿਹੜੇ ਨੇ ਉੱਥੇ ਘੁੰਮਣ ਦੇ ਲਈ ਆਉਂਦੇ ਨੇ, ਤਾਂ ਸਭ ਤੋਂ ਜ਼ਿਆਦਾ ਪਹਿਲ ਜਿਹੜੀ ਹੈ ਉਹ ਸੁਖਨਾ ਲੇਕ ਨੂੰ ਦਿੱਤੀ ਜਾਂਦੀ ਆ। ਇੱਕ ਵੱਖਰਾ ਨਜ਼ਾਰਾ ਜਿਹੜਾ ਲੋਕ ਦੇਖਣ ਆਉਂਦੇ ਨੇ, ਤਾਂ ਉੱਥੇ ਜਿਹੜਾ ਇਹ ਲੰਬਾ ਅਜਗਰ ਆ ਜਿਹੜਾ ਉਹ ਦੇਖਿਆ ਗਿਆ। ਤਾਂ ਦੱਸ ਦਈਏ ਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਜ਼ਰੂਰ ਫੈਲੀ ਆ, ਲੋਕਾਂ ਦੇ ਵਿੱਚ ਹੜਕੰਪ ਜ਼ਰੂਰ ਹੈ, ਕਿਉਂਕਿ ਇੱਕ ਜਿਹੜਾ ਇੱਕ ਮਾਰੂ ਜੀਵ ਕਹਿ ਸਕਦੇ ਆ, ਕਿਉਂਕਿ ਜੇਕਰ ਇਸ ਦੇ ਸੰਪਰਕ ਦੇ ਵਿੱਚ ਕੋਈ ਜਿਹੜਾ ਇਨਸਾਨ ਆਉਂਦਾ ਤਾਂ ਉਸ ਦਾ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਜਦੋਂ ਖਿਡਾਰੀਆਂ ਦੇ ਵੱਲੋਂ ਇਸ ਨੂੰ ਕਲੱਬ ਦੇ ਵਿੱਚ ਵੇਖਿਆ ਜਾਂਦਾ, ਜਦੋਂ ਇਹ ਅਜਗਰ ਹੈ ਜਿਹੜਾ ਉਹ ਇੱਕ ਦਰਖਤ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਦਰਖਤ ਦੇ ਉੱਪਰ ਚੜ੍ਹ ਰਿਹਾ ਸੀ, ਉਸ ਸਮੇਂ ਉਹਨਾਂ ਖਿਡਾਰੀਆਂ ਦੇ ਵੱਲੋਂ ਜਿਹੜੇ ਪ੍ਰੈਕਟਿਸ ਕਰਨ ਪਹੁੰਚੇ ਸੀ ਉੱਥੇ, ਤਾਂ ਉਹਨਾਂ ਦੇ ਵੱਲੋਂ ਤੁਰੰਤ ਜਿਹੜਾ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਸੂਚਿਤ ਕੀਤਾ ਜਾਂਦਾ। ਉਸ ਮੌਕੇ ਪ੍ਰਸ਼ਾਸਨ ਅਤੇ ਵਣ ਵਿਭਾਗ ਦੀ ਸਾਂਝੀ ਕਾਰਵਾਈ ਦੇ ਦੌਰਾਨ ਜਿਹੜਾ ਇਸ ਅਜਗਰ ਨੂੰ ਕਾਬੂ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਵਣ ਵਿਭਾਗ ਦੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਇਸ ਅਜਗਰ ਨੂੰ ਫੜ ਕੇ ਜਿਹੜਾ ਹੁਣ ਰੈਸਕਿਊ ਕੀਤਾ ਜਾ ਰਿਹਾ। ਉਸ ਤੋਂ ਬਾਅਦ ਇਸ ਨੂੰ ਜੰਗਲਾਂ ਦੇ ਵਿੱਚ ਜਿਹੜਾ ਛੱਡ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਜੇਕਰ ਇਸ ਦੇ ਉੱਪਰ ਕੋਈ ਜਿਹੜੀ ਨਿਗਾਹ ਨਾ ਪੈਂਦੀ ਤਾਂ ਇਸ ਦੇ ਨਾਲ ਕੋਈ ਵੀ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਦੱਸ ਦਈਏ ਕਿ ਇਹ ਵੀਡੀਓ ਸੁਖਨਾ ਲੇਕ ਕਲੱਬ ਦੀ ਦੱਸੀ ਜਾ ਰਹੀ ਹੈ, ਜਿੱਥੇ ਰੋਇੰਗ ਸੈਂਟਰ ਦੇ ਵਿੱਚ ਇੱਕ 8 ਤੋਂ 10 ਫੁੱਟ ਲੰਬਾ ਜਿਹੜਾ ਅਜਗਰ ਦੇਖਿਆ ਗਿਆ, ਜਿਸ ਨੂੰ ਵਣ ਵਿਭਾਗ ਦੇ ਵੱਲੋਂ ਤੁਰੰਤ ਜਿਹੜਾ ਉਥੋਂ ਰੈਸਕਿਊ ਕਰਕੇ ਜਿਹੜਾ ਜੰਗਲਾਂ ਦੇ ਵਿੱਚ ਛੱਡਣ ਦੇ ਲਈ ਕਿਹਾ ਗਿਆ ਹੈ। ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ, ਹੁਣ ਉਸ ਨੂੰ ਜਿਹੜਾ ਜੰਗਲਾਂ ਦੇ ਵਿੱਚ ਛੱਡਿਆ ਜਾਵੇਗਾ। ਤਾਂ ਦੱਸ ਦਈਏ ਕਿ ਲਗਾਤਾਰ ਇਹ ਵੀਡੀਓ ਹੁਣ ਅੱਗ ਵਾਂਗ ਫੈਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਮਾਮਲਾ ਜਿਹੜਾ ਉਹ ਸੁਖਨਾ ਲੇਕ ਦੇ ਨਾਲ ਜੁੜਿਆ ਹੋਇਆ। ਸੁਖਨਾ ਲੇਕ ਤੇ ਅਕਸਰ ਲੋਕ ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਤਾਂ ਉੱਥੇ ਹੀ ਇੱਕ ਅਜਗਰ ਦੇਖਿਆ ਗਿਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ।